ਜੋਤ ਸਿੰਘ ਬੈਂਸਾਈ ਜਮੈ ਮੈਕਸ ਹਸਪੀਟਲ ਮੁਹਾਲੀ ਆਸੀ ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਹਨਾਂ ਦੇ ਬੈੱਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਨੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਜੋ ਕਹਿ ਰਿਹਾ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈੱਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਟੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਆ ਕਿ ਰੋਕੋ ਕਹਿੰਦੇ ਆ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਲੀ ਪਈ ਐ ਆ ਸਾਰੀ ਖਾਲੀ ਪਈ ਐ ਆ ਬੈਡ ਖਾਲੀ ਪਈ ਐ ਆ ਸਾਰੇ ਬੈਡ ਇੱਧਰ ਦਿਖਾਓ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈ ਸੀ ਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਹਾਂ ਜੀ ਉਹ ਵਿਚਾਰੀ ਛੋਟੀ ਜੀ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਨੂੰ ਹਾਂ ਮਾਰੇ ਕੋ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖੋ ਆ ਪਹਿਲੇ ਫਾਈਲ ਦੇਖੀ ਆ ਵੀ ਬੋਲਦੇ ਆ ਮਰੇ ਜਿਸੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਆ ਸੀ ਕਿਆ ਇਹ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਹਾਂ ਜੀ ਇਹ ਹੀ ਹੈ ਨਾ ਨਹੀਂ ਯਾਨੀ ਕਿ ਮੈਂ ਹੁਣ ਹੀ ਹੈਲਥ ਮਿਨਿਸਟਰ ਨੂੰ ਵੀ ਕਹਿ ਰਿਹਾ ਫੋਨ ਕਿ ਇਹਨਾਂ ਦੇ ਕਿੱਦਾਂ ਬੈੱਡ ਚੈੱਕ ਕੀਤੇ ਜਾਂ ਗੱਤੀ ਥਿਸ ਇਜ਼ ਗ੍ਰੋਸ ਇਨ ਹਿਊਮਨ ਅੱਥੀ ਇੱਥੇ ਉੱਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ ਨਹੀਂ ਗੂਰਪ ਸਿੰਘ ਬਹਿਨ ਸਾਹਿਬ ਮੈਂ ਮੈਕਸ ਹਸਪੀਟਲ ਮੁਹਾਲੀ ਆਇਆ ਸੀ ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹਨ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਹਨਾਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਨੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਜੋ ਕਹਿ ਰਿਹਾ ਕਿ ਹੁਣ ਖੜ੍ਹ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈੱਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਅਮਰਜੈਂਸੀ ਦਿਖਾਓ ਖਾਲੀ ਪਈ ਹੈ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਵਾਂਗੇ ਆ ਸਾਰੀ ਖਾਲੀ ਪਈ ਹੈ ਆ ਸਾਰੀ ਖਾਲੀ ਪਈ ਹੈ ਆ ਬੈੱਡ ਖਾਲੀ ਪਈ ਹੈ ਆ ਸਾਰੇ ਬੈੱਡ ਇੱਧਰ ਦਿਖਾਓ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰਦੇ ਬਾਹਰ ਅੱਧੇ ਘੰਟੇ ਤੋਂ ਆਹ ਹੁਣ ਮਤ ਹਜੇ ਨਹੀਂ ਉਹ ਵਿਚਾਰੀ ਛੋਟੀ ਜੀ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਨੂੰ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਆ ਪਹਿਲੇ ਫਾਈਲ ਦੇਤੀ ਆ ਵੀ ਬੋਲਦੇ ਹਾਂ ਅਮਰ ਜੀ ਸੀ ਨਾ ਬੈੱਡ ਜੀ ਸੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ ਇਹ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਆ ਹਾਂ ਜੀ ਇਹੀ ਹੈ ਨਾ ਮਸੂਲਦਾਰ ਜਾਨ ਤੁਸੀਂ ਨਾ ਮੈਂ ਯਾਨੀ ਕਿ ਇਧਰ ਆਏ ਇਧਰ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਕਹਿ ਰਿਹਾ ਫੋਨ ਤੇ ਇਹਨਾਂ ਦੇ ਕਿ ਬੈਡ ਚ ਕਿਤੇ ਜਾਂਨ ਕਰਤੀ ਥਿਸ ਇਜ਼ ਗ੍ਰੋਸ ਇਨ ਹਿਊਮਨ ਅਥੀ ਇੱਥੇ ਉੱਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ